Mia ਹਮੇਸ਼ਾ ਹੋਰ ਚਾਹੁੰਦੀ ਸੀ। ਉਸਨੇ ਸੋਚਿਆ, ਜੇ ਮੇਰੇ ਕੋਲ ਉਹ ਨਵਾਂ ਖਿਡੌਣਾ ਹੁੰਦਾ, ਤਾਂ ਮੈਂ ਖੁਸ਼ ਹੁੰਦੀ, ਪਰ ਬਹੁਤ ਸਾਰੇ ਖਿਡੌਣੇ ਹੋਣ ਦੇ ਬਾਵਜੂਦ, ਉਹ ਅਕਸਰ ਅੰਦਰੋਂ ਥੋੜ੍ਹੀ ਉਦਾਸ ਮਹਿਸੂਸ ਕਰਦੀ ਸੀ। ਉਸ ਦੀ ਦਾਦੀ, ਏਲਾਰਾ, ਨੇ Mia ਦੇ ਚੁੱਪ ਸਾਹਾਂ ਨੂੰ ਦੇਖਿਆ। ਇੱਕ ਧੁੱਪ ਵਾਲੀ ਦੁਪਹਿਰ, ਏਲਾਰਾ ਆਪਣੇ ਛੋਟੇ, ਜੀਵੰਤ ਬਗੀਚੇ ਨੂੰ ਪਾਣੀ ਦੇ ਰਹੀ ਸੀ। "Mia," ਉਸਨੇ ਹੌਲੀ ਜਿਹੇ ਬੁਲਾਇਆ, "ਆਓ ਇਹ ਨਿੱਕੇ ਨਿੱਕੇ ਪੌਦੇ ਦੇਖੋ।" Mia ਬੇਦਿਲੀ ਨਾਲ ਆਈ। "ਇਹ ਤਾਂ ਬਸ ਪੌਦੇ ਹਨ, ਦਾਦੀ।" "ਹਾਂ," ਏਲਾਰਾ ਮੁਸਕਰਾਈ, "ਪਰ ਦੇਖੋ ਇਹ ਕਿੰਨੇ ਹਰੇ ਅਤੇ ਮਜ਼ਬੂਤ ਹਨ। ਇਹਨਾਂ ਨੂੰ ਵਧਦਾ ਦੇਖਣਾ ਸ਼ਾਨਦਾਰ ਨਹੀਂ ਹੈ?" ਬਾਅਦ ਵਿੱਚ, Mia ਦਾ ਦੋਸਤ, ਲਿਓ, ਮਿਲਣ ਆਇਆ। ਲਿਓ ਨੂੰ ਰੀਸਾਈਕਲ ਕੀਤੀਆਂ ਚੀਜ਼ਾਂ ਤੋਂ ਚੀਜ਼ਾਂ ਬਣਾਉਣਾ ਬਹੁਤ ਪਸੰਦ ਸੀ। "ਦੇਖੋ ਮੈਂ ਕੀ ਬਣਾਇਆ ਹੈ, Mia, ਪੁਰਾਣੀਆਂ ਬੋਤਲਾਂ ਦੇ ਢੱਕਣਾਂ ਤੋਂ।" ਉਸਨੇ ਖੁਸ਼ੀ ਨਾਲ ਇੱਕ ਰੰਗੀਨ ਸਪਿਨਰ ਦਿਖਾਉਂਦੇ ਹੋਏ ਕਿਹਾ। Mia ਕੋਲ ਬਹੁਤ ਸਾਰੇ ਬਾਜ਼ਾਰੋਂ ਖਰੀਦੇ ਖਿਡੌਣੇ ਸਨ, ਪਰ ਲਿਓ ਦੇ ਸਾਦੇ, ਹੱਥ ਨਾਲ ਬਣੇ ਸਪਿਨਰ ਵਿੱਚ ਜ਼ਿਆਦਾ ਖੁਸ਼ੀ ਲੱਗ ਰਹੀ ਸੀ। ਏਲਾਰਾ ਨੇ ਉਹਨਾਂ ਨੂੰ ਤਾਜ਼ੇ ਬਣੇ ਸ਼ਾਕਾਹਾਰੀ ਕੂਕੀਜ਼ ਅਤੇ ਗਰਮ ਪੌਦਿਆਂ ਤੋਂ ਬਣਿਆ ਦੁੱਧ ਪਰੋਸਿਆ। "ਇਹ ਸਭ ਤੋਂ ਵਧੀਆ ਸਨੈਕ ਹੈ," ਲਿਓ ਨੇ ਇੱਕ ਖੁਸ਼ੀ ਭਰੀ ਸਾਹ ਨਾਲ ਕਿਹਾ। "ਧੰਨਵਾਦ, ਏਲਾਰਾ।" Mia ਉਹਨਾਂ ਨੂੰ ਦੇਖ ਰਹੀ ਸੀ, ਹੌਲੀ ਹੌਲੀ ਇਹ ਮਹਿਸੂਸ ਕਰ ਰਹੀ ਸੀ ਕਿ ਉਹਨਾਂ ਦੀ ਖੁਸ਼ੀ ਸਾਦੇ ਪਲਾਂ ਤੋਂ ਆਉਂਦੀ ਸੀ, ਨਾ ਕਿ ਸਭ ਤੋਂ ਵੱਧ ਚੀਜ਼ਾਂ ਰੱਖਣ ਤੋਂ। ਉਸ ਸ਼ਾਮ, Mia ਨੇ ਆਪਣੇ ਕਮਰੇ ਦੇ ਆਲੇ ਦੁਆਲੇ ਦੇਖਿਆ। ਜੋ ਉਸਦੇ ਕੋਲ ਨਹੀਂ ਸੀ, ਉਸ ਬਾਰੇ ਸੋਚਣ ਦੀ ਬਜਾਏ, ਉਸਨੇ ਆਪਣਾ ਆਰਾਮਦਾਇਕ ਬਿਸਤਰਾ, ਆਪਣੀ ਮਨਪਸੰਦ ਕਿਤਾਬ ਅਤੇ ਆਪਣੇ ਕੋਲ ਦੀ ਗਰਮ ਲੈਂਪ ਦੇਖਿਆ। ਉਸਨੇ ਆਪਣੇ ਦਿਲ ਵਿੱਚ ਇੱਕ ਛੋਟਾ, ਗਰਮ ਅਹਿਸਾਸ, ਸ਼ੁਕਰਗੁਜ਼ਾਰੀ ਦਾ ਅਹਿਸਾਸ ਮਹਿਸੂਸ ਕੀਤਾ। ਉਸਨੇ ਏਲਾਰਾ ਨੂੰ ਸੁਆਦੀ ਕੂਕੀਜ਼ ਲਈ ਵੀ ਧੰਨਵਾਦ ਕੀਤਾ, ਬਸ ਇਸ ਲਈ ਕਿ ਉਸਨੂੰ ਅਜਿਹਾ ਮਹਿਸੂਸ ਹੋਇਆ। ਸ਼ੁਕਰਗੁਜ਼ਾਰੀ ਅਸਲ ਵਿੱਚ ਮਹਿਸੂਸ ਕੀਤੀ ਗਈ ਖੁਸ਼ੀ ਨੂੰ ਵਧਾਉਂਦੀ ਹੈ, ਅਤੇ ਜੋ ਪਹਿਲਾਂ ਤੋਂ ਮੌਜੂਦ ਹੈ ਉਸ ਦੀ ਕਦਰ ਕਰਨਾ ਹਮੇਸ਼ਾ ਕੁਝ ਨਵਾਂ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਨ ਨਾਲੋਂ ਵਧੇਰੇ ਖੁਸ਼ੀ ਲਿਆਉਂਦਾ ਹੈ। PunjabiRepo ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਹੋਰ ਪ੍ਰੇਰਣਾਦਾਇਕ ਸਮੱਗਰੀ ਲਈ ਟਿੱਪਣੀ ਕਰੋ।